ਦੋਸਤੋ, ਆ ਮੇਨ GT Road ਆ, ਵੱਡਾ ਹਾਈਵੇ, ਤੇ ਬੱਸ ਸਟੈਂਡ ਦੇ ਕੋਲ ਇਹ ਖੰਭਾ ਡਿੱਗ ਪਿਆ। ਕੈਮਰੇ ਵੀ ਲੱਗੇ ਹੋਏ ਆ ਤੇ ਪ੍ਰਸ਼ਾਸਨ, ਇਹ ਕਾਫੀ ਟਾਈਮ ਦਾ, ਲਗਭਗ 4 ਵਜੇ ਦਾ ਡਿੱਗਾ ਹੈ ਤੇ ਇੱਥੇ ਹੁਣੇ ਹੁਣੇ ਗੱਡੀ ਵੱਜ ਕੇ ਉਹਦਾ ਸੀਸਾ ਟੁੱਟ ਗਿਆ ਕਾਰ ਦਾ। ਤੇ ਸਾਹਮਣੇ ਬੱਸ ਸਟੈਂਡ ਆ, ਤਾਂ ਆ ਹੁਣ ਕਾਗਜ਼ ਬਣਾਇਆ ਹੈ ਤੇ ਜੇ ਇਹਨੂੰ ਸਾਈਡ ਤੇ ਕਰਦੇ ਆ ਤੇ ਕੈਮਰੇ ਟੁੱਟ ਸਕਦੇ, ਡਰਦੇ ਹੱਥ ਨਹੀਂ ਲਾ ਰਹੇ। ਬਾਕੀ ਦੂਜੀ ਗੱਲ, ਇਹਦੇ ਵਿੱਚ ਕਰੰਟ ਵੀ ਆ ਤੇ ਕੋਈ ਵੀ ਇਸ ਵੱਲ ਧਿਆਨ ਨਹੀਂ ਦੇ ਰਿਹਾ ਤੇ ਕਿਸੇ ਦਾ ਵੀ ਜਾਨੀ ਮਾਲੀ ਨੁਕਸਾਨ ਹੋ ਸਕਦਾ, ਕਿਉਂਕਿ ਇੰਨੀ ਸਪੀਡ 'ਚ ਗੱਡੀ ਵੱਜ ਗਈ ਤਾਂ ਉਹ ਕਿਤੇ ਨਾ ਕਿਤੇ ਟਕਰਾਏਗੀ ਜਾ ਕੇ। ਆ ਦੇਖੋ, ਆ ਹੁਣ ਕਾਗਜ਼ ਵੱਜਾ।
ਕਾਰ ਲੰਘ ਜੂਗੀ, ਰਿਕਸ਼ੇ ਨਹੀਂ ਲੰਘਦੇ।
ਤੇ ਦੋਸਤੋ, ਜੇਕਰ ਕੋਈ ਰਾਤ ਨੂੰ ਗੱਡੀ ਇੱਥੋਂ ਕਿਸੇ ਨੇ ਮੋੜ ਲਈ, ਕਿਉਂਕਿ ਇੱਥੋਂ ਯੂਟਰਨ ਲੈਣ ਦਾ ਰਸਤਾ ਹੈ, ਤਾਂ ਨੁਕਸਾਨ ਕਾਫੀ ਵੱਡਾ ਹੋ ਸਕਦਾ ਹੈ, ਕਿਉਂਕਿ ਇਹਦੇ ਵਿੱਚ ਤਾਰ ਦੇ ਵਿੱਚ ਕਰੰਟ ਆ ਤੇ ਇਹਦੇ ਵੱਲ ਪ੍ਰਸ਼ਾਸਨ ਧਿਆਨ ਨਹੀਂ ਦੇ ਰਿਹਾ।